ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਹੜੇ ਮੇਰੇ ਭੈਣ ਭਰਾ ਜਿਹਨਾਂ ਨੂੰ ਪੈਟ ਰੱਖਣ ਦਾ ਕਾਫੀ ਸ਼ੌਂਕ ਹੈ, ਉਹਨਾਂ ਦੇ ਲਈ ਵੀਡੀਓ ਬੜੀ ਖਾਸ ਹੋਣ ਵਾਲੀ ਆ। ਉਹਨਾਂ ਦੇ ਲਈ ਇੱਕ ਆਪਾਂ ਅੱਜ ਪਹੁੰਚੇ ਐਗਜ਼ੋਟਿਕ ਪੈਟ ਫਾਰਮ ਦੇ ਕੋਲ। ਆਓ, ਉਹਨਾਂ ਨਾਲ ਗੱਲਬਾਤ ਕਰਦੇ, ਇਹਨਾਂ ਨੇ ਅੰਦਰ ਕਿਹੜੇ ਕਿਹੜੇ ਪੈਟ ਰੱਖੇ। ਆਓ, ਆਜੋ ਬਈ। ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਭਾਈ, ਆਪਣਾ ਨਾਮ ਕੀ ਹੈ?
ਮੇਰਾ ਰਾਹੁਲ ਕੁਮਾਰ ਹੈ ਜੀ, ਆਰ ਕੇ ਸ਼ਰਮਾ ਨਾਮ।
ਤੇ ਆਪ- ਹਾਂਜੀ ਹਾਂਜੀ ਭਾਈ, ਜਿੱਦਾਂ ਮਤਲਬ ਅੱਜ ਕੱਲ੍ਹ ਸਾਰਿਆਂ ਨੂੰ ਸ਼ੌਂਕ ਹੈ ਪੈਟ ਰੱਖਣ ਦਾ, ਆਪਣੀ ਸ਼ੌਪ ਦੇ ਵਿੱਚ ਕਿਹੜੇ ਕਿਹੜੇ ਪੈਟ ਅਵੇਲੇਬਲ ਨੇ?
ਸਾਡੇ ਕੋਲ ਭਾਜੀ ਸਾਰੇ ਤਰੀਕੇ ਦੇ ਪੈਟ ਹੈਗੇ ਆ, ਐਗਜ਼ੋਟਿਕਸ ਦੇ ਵਿੱਚ ਵੀ ਹੈਗੇ ਆ ਤੇ ਨਾਰਮਲ ਵੀ ਹੈਗੇ ਆ।
ਅੱਛਾ, ਠੀਕ ਹੈ, ਠੀਕ ਹੈ ਭਾਈ, ਆਜੋ ਦਿਖਾ ਦਿਓ ਇੱਕ ਵਾਰੀ।
ਆ ਸਾਡੇ ਕੋਲ ਹੈਨ ਦੀ ਵੈਰਾਈਟੀ ਸਾਰੀ ਹੈਗੀ ਹੈ ਜੀ, ਅਮਰੀਕਨ ਬੈਂਟਮ ਕਹਿੰਦੇ ਇਹਨੂੰ।
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਫਿਰ ਸਾਡੇ ਕੋਲ ਜੀ ਰਿੰਗ ਨੈਕ ਆ ਗਿਆ, ਫੀਜ਼ੈਂਟ ਹੈਗੇ ਆ।
ਅੱਛਾ ਜੀ, ਅੱਛਾ।
ਜਿੱਦਾਂ ਲੋਕਾਂ ਨੂੰ ਸ਼ੌਂਕ ਹੁੰਦਾ ਕਿ ਅਸੀਂ ਮੋਰ ਪਾਲਣੇ ਆ, ਠੀਕ ਹੈ, ਪਰ ਉਹ ਨਹੀਂ ਪਾਲ ਸਕਦੇ ਕਿਉਂਕਿ ਉਹ ਬੈਨ ਹੈ, ਰਾਸ਼ਟਰੀ ਪੰਛੀ ਹੈ।
ਹਾਂਜੀ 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 ਹਾਂਜੀ। ਹਾਂਜੀ। ਅੱਛਾ, ਤੇ ਇਹਦੇ ਵਿੱਚ ਨਹੀਂ ਬੈਨ ਬਈ?
ਨਹੀਂ, ਇਹ ਲੀਗਲ ਹੈ ਜੀ। ਠੀਕ ਹੈ, ਹਾਂ, ਇਹ ਉਹ ਇਹ ਚੀਜ਼ ਰੱਖ ਕੇ ਸ਼ੌਂਕ ਪੂਰਾ ਕਰ ਸਕਦਾ।
ਅੱਛਾ ਅੱਛਾ, ਸ਼ੌਂਕ ਮਤਲਬ ਪੂਰਾ ਕਰ ਸਕਦਾ ਬੰਦਾ।
ਇਹਦੇ ਵਿੱਚ ਸਿਲਵਰ ਫੀਜ਼ੈਂਟ ਵੀ ਆਉਂਦਾ ਆ, ਗੋਲਡਨ ਫੀਜ਼ੈਂਟ ਵੀ ਆਉਂਦੇ ਆ, ਉਹ ਦੋਨਾਂ ਤਿੰਨਾਂ ਦੇ ਕਲਰ ਅਲੱਗ-ਅਲੱਗ ਆ।
ਅੱਛਾ ਅੱਛਾ। ਅੱਛਾ, ਮਤਲਬ ਸਾਰੇ ਅਵੇਲੇਬਲ ਹੋ ਸਕਦੇ ਆਪਣੇ।
ਹਾਂਜੀ, ਉਸ ਤੋਂ ਬਾਅਦ ਸਾਡੇ ਕੋਲ ਫੈਂਸੀ ਹੈਨ ਆ ਜਾਂਦੇ ਆ ਜੀ।
ਅੱਛਾ, ਫੈਂਸੀ ਹਨ।
ਹਾਂਜੀ, ਇਹ ਹੈਨ ਦੀ ਵੈਰਾਈਟੀ ਆਪਣੇ ਕੋਲ ਹੈਗੀ ਆ।
ਅੱਛਾ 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 ਅੱਛਾ।
ਫਿਰ ਡਾਕ ਅੱਗੇ ਹੋਰ ਹੈਗੇ ਫੈਂਸੀ ਆਪਣੇ ਕੋਲ ਹੈਨ।
ਤੇ ਆਹ ਭਾਈ ਆਪਣੇ ਜਿਹੜੇ ਪੰਛੀ ਹੈਗੇ ਕਿਹੜੇ ਆ?
ਇਹ ਸਨ ਕਨੂਰ ਹੈ ਜੀ।
ਅੱਛਾ, ਸਨ ਕਨੂਰ।
ਹਾਂਜੀ, ਇਹ ਟੇਮਡ ਹੈਗੇ ਆ।
ਅੱਛਾ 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 ਅੱਛਾ।
ਹਾਂਜੀ, ਬਿਲਕੁਲ। ਉਸ ਤੋਂ ਬਾਅਦ ਆਪਣੇ ਕੋਲ ਬਰਡ ਦੇ ਵਿੱਚ ਸਨ ਕਨੂਰ ਹੈਗੇ ਆ, ਕਾਕਟੇਲ ਮਿਲ ਜਾਣਗੇ ਤੁਹਾਨੂੰ।
ਠੀਕ ਹੈ ਭਾਈ।
ਠੀਕ ਹੈ ਜੀ, ਪਾਈਨਐਪਲ ਕਨੂਰ ਹੈਗੇ ਆ ਆਪਣੇ ਕੋਲ ਫਰੰਟ ਦੇ ਉੱਤੇ।
ਅੱਛਾ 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 ਅੱਛਾ। ਅੱਛਾ ਅੱਛਾ ਅੱਛਾ। ਭਾਈ, ਆਹ ਕਿਹੜੀ ਚੀਜ਼ ਹੈਗੀ ਆ?
ਇਹ ਭਾਜੀ ਕੁਸ਼ਾਮੂ ਮੁਰਗਾ ਆ, ਕੁਸ਼ਾਮੂ, ਕੁਸ਼ਾਮੂ।
ਕਿਹੜਾ? ਸ਼ਾਮੂ ਨਾਮ
ਹਾਂ, ਇਹ ਛੋਟੀ ਹਾਈਟ ਦਾ ਸੀਲ ਦੀ ਬਰੀਡ ਹੁੰਦੀ ਹੈ।
ਤੇ ਡਰੈਗਨ ਜਿਹਾ ਲੱਗ ਰਿਹਾ ਭਾਈ ਇਹਦਾ।
ਇਹ ਫਾਈਟਰ ਨੂੰ ਵੀ ਤਿਆਰ ਹੁੰਦਾ ਭਾਜੀ, ਇਹ ਹੁਣੇ ਹੱਥ ਪਾਉਂਦਾ ਲੜਾ ਹੋਇਆ ਹੈ।
ਅੱਛਾ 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 ਅੱਛਾ। ਇਹ ਮਤਲਬ ਤੁਹਾਡੇ ਕੋਈ ਹੋਰ ਕਿਸੇ ਕੋਲ ਨਹੀਂ ਹੈਗਾ ਇਹ ਵਾਲਾ?
ਬਹੁਤ ਘੱਟ ਹੈ ਭਾਜੀ, ਬਹੁਤ ਰੇਅਰ ਚਾਂਸ ਹੁੰਦੇ ਨੇ।
ਅੱਛਾ ਅੱਛਾ ਅੱਛਾ। ਤੇ ਹੋਰ ਭਾਈ, ਆਹ ਵੀ ਬਰੀਡ ਦੇਖਦਾ ਮੈਂ ਛੋਟੀ ਛੋਟੀ।
ਇਹ ਸਪੈਰੋ ਬਰੀਡ ਹੈ ਭਾਜੀ, ਜਾਵਾ ਇਹਨੂੰ ਕਹਿੰਦੇ ਆਪਾਂ। ਇਹਦੇ ਵਿੱਚ ਵਾਈਟ ਕਲਰ ਵੀ ਹੈਗਾ ਸਾਡੇ ਕੋਲ, ਬਲੈਕ ਵੀ ਹੈਗਾ, ਦੋਨੇ ਹੈਗੇ ਆ।
ਅੱਛਾ ਅੱਛਾ, ਵਾਈਟ ਕਲਰ। ਅੱਛਾ ਅੱਛਾ, ਨਹੀਂ ਬਹੁਤ ਵਧੀਆ ਚੀਜ਼ ਰੱਖੀ ਹੈ ਬਈ ਤੁਸੀਂ ਠੀਕ ਆ।
ਫਿਰ ਉਸ ਤੋਂ ਬਾਅਦ ਸਾਡੇ ਕੋਲ ਤੀਜੇ ਨੰਬਰ ਤੇ ਆ ਆ ਜਾਂਦਾ ਭਾਜੀ ਟੇਬਲ ਫਾਈਟਰ, ਟੇਬਲ ਟੇਬਲ ਫਾਈਟਰ ਜੀ।
ਸ਼ਤਰ ਮੁਰਗਾ, ਟੇਬਲ ਫੀਡਰ। ਉਹ ਇਹ ਤਾਂ ਬਈ ਗੱਲਬਾਤ ਬੜੀ ਕਰਾਈ ਯਾਰ ਇਹ ਤਾਂ ਤੂੰ ਮੈਨੂੰ ਲੱਗਦਾ।
ਇਹ ਜਿਹੜੇ ਜਾਪਾਨ ਦੇ ਵਿੱਚ ਚਾਈਨਾ ਦੀ ਆਈਟਮ ਦੇ ਵਿੱਚ ਟੇਬਲ ਦੇ ਉੱਤੇ ਮੁਰਗੇ ਲੜਦੇ ਆ, ਇਹ ਉਹ ਚੀਜ਼ ਹੈ।
ਅੱਛਾ ਅੱਛਾ ਅੱਛਾ, ਉਹ ਲੈ ਤਾਂ ਹੀ ਤੁਹਾਨੂੰ ਐਗਜ਼ੋਟਿਕ ਬੁੱਲ ਦੇ ਨਾਂ ਤੇ ਜਾ ਰਿਹਾ, ਬਾਰ ਬਾਰ ਕਹਿ ਰਿਹਾ ਮੈਂ ਉਹੀ।
ਹਾਂਜੀ, ਇਹ ਉਹ ਵਾਲੇ ਆ।
ਇਹ ਭਾਜੀ ਸਾਡੇ ਕੋਲ ਡਵ ਹੈਗੀ ਆ।
ਅੱਛਾ, ਡੱਬ।
ਹਾਂਜੀ, ਵਿੱਚ ਫਿੰਚ ਵੀ ਹੈਗੇ, ਜਿਹੜਾ ਛੋਟੇ ਸਾਈਜ਼ ਦੀ ਦਿਖਾਉਂਦੇ ਨਾ, ਕਾਰਾਂ ਚ ਕਈਆਂ ਨੇ ਲਗਾਏ, ਇਹ ਉਹ ਚੀਜ਼ ਹੈ ਛੋਟੇ ਛੋਟੇ ਸਾਈਜ਼।
ਹਾਂਜੀ ਹਾਂਜੀ ਹਾਂਜੀ। ਉਹ ਚੀਜ਼ ਹੈ ਭਾਈ, ਇੰਨੀ ਕੁ ਰਹਿੰਦੀ ਹੈ?
ਹਾਂਜੀ ਹਾਂਜੀ ਬਿਲਕੁਲ ਛੋਟੇ ਸਾਈਜ਼ ਦੀ ਰਹਿਣੀ ਹੈ। ਉਹ ਡਾਇਮੰਡ ਡਵ ਹੈਗੀ ਨਾਲ ਸਾਡੇ ਕੋਲ।
ਅੱਛਾ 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 ਅੱਛਾ। ਤੇ ਆ ਭਾਈ ਆ ਕਿਹੜੇ ਆ?
ਇਹ ਪਾਈਨਐਪਲ ਕਨੂਰ ਹੈ ਜੀ।
ਪਾਈਨਐਪਲ, ਬਹੁਤ ਵਧੀਆ ਬਰੀਡ ਆ ਭਾਈ ਯਾਰ ਇਹ।
ਹਾਂਜੀ ਜੀ ਬਿਲਕੁਲ।
ਹਾਂਜੀ।
ਇਹ ਕਿਉਂਕਿ ਜਿਹੜੇ ਆਪਣੇ ਇੰਡੀਅਨ ਪੈਰਟ ਹੈਗੇ ਆ, ਕੋਈ ਨਹੀਂ ਪਾਲ ਸਕਦਾ, ਉਹ ਬੈਨ ਹੈਗੇ ਆ।
ਅੱਛਾ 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 ਅੱਛਾ।
ਇਹ ਇਸੇ ਕਰਕੇ ExoticPets ਆ ਜਾਂਦੇ ਕਿ ਜਿਹੜੇ ਆਪਾਂ ਈਜ਼ੀਲੀ ਘਰ ਚ ਰੱਖ ਸਕਦੇ, ਕੋਈ ਸਾਨੂੰ ਇੱਥੇ ਇਸ਼ੂ ਨਹੀਂ ਹੁੰਦਾ ਹੈਗਾ।
ਤੁਹਾਨੂੰ ਐਗਜ਼ੋਟਿਕ ਪੈਟ ਦੇ ਨਾਂ ਤੇ ਪੂਰਾ ਜਲੰਧਰ ਜਾਣਦਾ ਮੈਨੂੰ ਲੱਗਦਾ ਭਾਈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਹਾਂਜੀ, ਹੋਲਸੇਲ ਦਾ ਕੰਮ ਹੈ ਤੁਹਾਡਾ ਨਾਲੇ।
ਸਾਡਾ ਹੋਲਸੇਲ ਦਾ ਜੀ, ਪੈਟ ਦੇ ਵਿੱਚ ਵੀ ਤੇ ਐਕਸੈਸਰੀ ਦੇ ਵਿੱਚ ਵੀ ਸਾਡਾ ਸਾਰਾ ਹੋਲਸੇਲਿੰਗ ਦਾ ਹੈਗਾ।
ਅੱਛਾ ਅੱਛਾ, ਠੀਕ ਹੈ ਜੀ। ਕਿਸੇ ਨੇ ਅੱਛਾ ਅੱਛਾ ਅੱਛਾ,
ਜੇ ਕੋਈ ਲੈਣਾ ਚਾਹੁੰਦਾ ਸਾਨੂੰ ਸੰਪਰਕ ਕਰ ਸਕਦਾ ਆ। ਠੀਕ ਹੈ ਜੀ।
ਠੀਕ ਹੈ ਭਾਈ, ਠੀਕ ਹੈ।
ਬਲਕ ਦੇ ਉੱਤੇ ਡੀਲਰ ਨੂੰ ਵੀ ਰੇਟ ਜਾਂਦਾ ਆ ਤੇ ਕਸਟਮਰ ਰੇਟ ਥੋੜਾ ਅਲੱਗ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ। ਤੇ ਜਿਹਦਾ ਭਾਈ ਇਹਨਾਂ ਦੀ ਕੇਅਰ ਕੂਰ ਕਰਨੀ ਹੁੰਦੀ, ਉਹ ਕਿੱਦਾਂ ਕਰ ਸਕਦੇ ਆਪਾਂ ਇੱਦਾਂ ਮਤਲਬ?
ਨਾਰਮਲੀ ਹੈ ਜੀ, ਕੋਈ ਜ਼ਿਆਦਾ ਇਹਨਾਂ ਦੇ ਨਹੀਂ ਹੈਗਾ ਕੇਅਰਿੰਗ ਦਾ, ਸਾਨੂੰ ਨਾ ਇਸ਼ੂ ਨਹੀਂ ਹੁੰਦਾ। ਇਹਨਾਂ ਦੀ ਡਾਈਟ ਆਉਂਦੀ ਆ ਸਪੈਸ਼ਲ, ਆਪਾਂ ਉਹ ਦੇ ਸਕਦੇ ਆ।
ਅੱਛਾ ਅੱਛਾ ਅੱਛਾ।
ਕੁਝ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਨਹੀਂ ਆਪਾਂ ਦੇਣੀਆਂ ਹੁੰਦੀਆਂ, ਜਿੱਦਾਂ ਪਾਲਕ ਵਗੈਰਾ ਹੁੰਦੀ।
ਮਤਲਬ ਤੁਸੀਂ ਮਤਲਬ ਜਦ ਤੁਹਾਡੇ ਕੋਈ ਲੈਣ ਆਉਂਦਾ ਆ, ਜਦੋਂ ਪੈਟ ਲੈਣ ਆ ਗਿਆ, ਉਹਨੂੰ ਤੁਸੀਂ ਸਾਰਾ ਸਭ ਕੁਝ ਸਮਝਾਉਂਦੇ ਹੋਣੇ ਕਿ ਇੱਦਾਂ ਕਿੱਦਾਂ ਕਿੱਦਾਂ ਕਰਦੇ।
ਹੂੰ ਹੂੰ ਬਿਲਕੁਲ ਜੀ ਬਿਲਕੁਲ, ਪ੍ਰੋਪਰ ਉਹਨੂੰ ਗਾਈਡੈਂਸ ਦੇਣੀ ਆ ਕਿ ਇਦਾਂ ਇਹਨੂੰ ਰੱਖਣਾ, ਇਦਾਂ ਨਹੀਂ ਰੱਖਣਾ।
ਅੱਛਾ ਅੱਛਾ ਅੱਛਾ, ਠੀਕ ਹੈ।
ਜੋ ਉਹਨੂੰ ਕੇਅਰਿੰਗ ਨਹੀਂ ਹੁੰਦਾ, ਉਹਨਾਂ ਨੂੰ ਸਮਝ ਲੱਗਦੀ, ਸਾਨੂੰ ਕਾਲ ਕਰਕੇ ਫਿਰ ਪੁੱਛ ਸਕਦੇ ਹੋ ਇਸ ਚੀਜ਼ ਦੇ ਬਾਰੇ।
ਅੱਛਾ ਅੱਛਾ, ਠੀਕ ਹੈ ਭਾਈ। ਤੇ ਆਹ ਕਿਹੜੇ ਭਾਈ?
ਇਹ ਫੈਂਸੀ ਹੈਨ ਹੈ ਜੀ, ਨਵੀਂ ਬਰੀਡ ਤਿਆਰ ਹੋ ਰਹੀ। ਜਿੱਦਾਂ ਆਪਾਂ ਬ੍ਰਹਮਾ ਇੱਕ ਮੁਰਗਾ ਆਉਂਦਾ, ਇਹ ਉਹਦੇ ਵਿੱਚ ਹੀ ਥੋੜੀ ਜਿਹੀ ਕੀਤਾ ਹੋਇਆ ਇਹਨੂੰ।
ਅੱਛਾ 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 ਅੱਛਾ। ਅੱਛਾ ਅੱਛਾ। ਤੇ ਆ ਭਾਈ ਡਾਕਾ?
ਇਹ ਵਾਈਟ ਪੈਕਿੰਗ ਡੱਕ ਹੈ ਜੀ।
ਅੱਛਾ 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 ਅੱਛਾ। ਤੇ ਆਹ ਭਾਈ ਛੋਟੇ ਛੋਟੇ ਜਿਹੇ ਆਹ ਕਿਹੜੇ ਆ?
ਇਹ ਬਟਨ ਕੋਇਲ ਹੈ ਜੀ।
ਬਟਰਮ ਕੋਇਲ।
ਹਾਂਜੀ ਹਾਂਜੀ, ਇਹ ਏਡਾ ਕੀ ਰਹਿੰਦਾ, ਬਟੇਰ ਹੈ ਆਪਾਂ ਜਿੱਦਾਂ ਕਹਿ ਦਿੰਦੇ ਆ ਇੱਕ।
ਅੱਛਾ ਭਾਈ, ਇੰਨੇ ਲੈਣਾ ਹੈ?
ਹਾਂਜੀ, ਇਹਨੇ ਏਡੇ ਬਿਲਕੁਲ ਇਹ ਇਸ ਵਿੱਚ ਆ ਗਏ।
ਛੋਟਾ ਹੀ ਲੈਣਾ? ਅੱਛਾ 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 ਅੱਛਾ। ਤੇ ਆਹ ਭਾਈ ਕਬੂਤਰ?
ਫਿਰ ਇਹ ਕਿੰਗ ਕਬੂਤਰ ਹੈ ਜੀ ਆਪਣੇ ਕੋਲ।
ਕਿੰਗ, ਨਾਮ ਬੜਾ ਘੈਂਟ ਰੱਖਿਆ ਕਿੰਗ ਕਬੂਤਰ ਭਾਈ।
ਹਾਂਜੀ ਹਾਂ, ਇਹ ਕਿੰਗ, ਇਹ ਵੱਡੇ ਬਹੁਤ ਵੱਡੇ ਸਾਈਜ਼ ਦੇ ਕਬੂਤਰ ਹੁੰਦੇ ਆ। ਉਸ ਤੋਂ ਬਾਅਦ ਆਪਣੇ ਕੋਲ ਆ ਗਏ ਜੀ ਬਿਊਟੀ ਹੁਮਰ ਆ ਗਏ।
ਅੱਛਾ ਅੱਛਾ ਅੱਛਾ। ਅੱਛਾ, ਬਿਊਟੀ ਉਮਰ।
ਇਹਨਾਂ ਦੀ ਜਿਹੜੀ ਪੀਕ ਹੁੰਦੀ ਹੈ ਪੈਰਟ ਵਰਗੀ ਹੁੰਦੀ ਹੈ।
ਅੱਛਾ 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 ਅੱਛਾ।
ਹਾਂਜੀ, ਉਸ ਤੋਂ ਬਾਅਦ ਆਪਣੇ ਕੋਲ ਮੁਖੀ ਹੁੰਦੇ ਆ ਜੀ।
ਤੇ ਉਸ ਤੋਂ ਬਾਅਦ ਆ ਭਾਈ ਆ ਮੁਖੀ, ਇਹ ਵੀ ਕਬੂਤਰ ਦੀ ਬਰੀਡ ਆ?
ਮੁਖੀ ਮੁਖੀ ਇਹ ਵੀ ਕਬੂਤਰ ਦੀ ਬਰੀਡ ਹੈ। ਇਹ ਬੁਖਾਰਾ ਦੀ ਬਰੀਡ ਹੈ ਜੀ।
ਅੱਛਾ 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 ਅੱਛਾ। ਅੱਛਾ, ਬੁਖਾਰਾ ਦੀ। ਭਾਈ ਇਹਦੇ ਪੈਰਾਂ ਦੇ ਵਿੱਚ ਉਹ ਲੱਗੇ ਹੈਗੀ?
ਹਾਂਜੀ, ਦੇਖੋ ਇਹਦੀ। ਹਾਂਜੀ ਬਿਲਕੁਲ ਜੀ ਬਿਲਕੁਲ, ਇਹਨਾਂ ਦੇ ਫਰ ਬਹੁਤ ਹੁੰਦੀ ਪੈਰਾਂ ਤੇ। ਇਹਨਾਂ ਦੇ ਹੈੱਡ ਦੇ ਉੱਤੇ ਵੀ ਇੱਕ ਕੈਪ ਟਾਈਪ ਬਣਿਆ ਹੁੰਦਾ ਆ।
ਅੱਛਾ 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 ਅੱਛਾ। ਤੇ ਇਹ ਵੀ ਭਾਈ ਇਹਨਾਂ ਦੇ ਵੀ ਪੈਰਾਂ ਦੇ ਵੀ ਫਰ ਹੈਗੇ।
ਇਹ ਪੋਟਰ ਹੈ ਜੀ।
ਪੋਟਰ
ਇਹਨੂੰ ਇੱਥੇ ਰੱਖੋ, ਇਹਨੂੰ ਮੈਂ ਤੁਹਾਨੂੰ ਦਿਖਾਉਣਾ ਜੀ ਇਹ ਕੀ ਬਣਦਾ ਆ।
ਇੱਕ ਵਾਰ ਦਿਖਾ ਦਿਓ ਭਾਈ। ਆਹ ਦੇਖੋ ਭਾਈ, ਲੈ ਵੇ ਲੈ ਗੱਲਬਾਤ ਭਾਈ ਪੂਰੀ ਐਂਡ ਕਰਾਈ ਆ।
ਇਹਨੂੰ ਜਿਸ ਤਰ੍ਹਾਂ ਦਿਖਾਉਂਦੇ ਆ ਨਾ ਕਿ ਇਹਦੀ ਪੋਟ ਜਿਹੜੀ ਫੁੱਲੀ ਹੁੰਦੀ ਪੋਟਰ ਦੀ, ਉਹ ਇਹਨੂੰ ਫੂਕ ਕਰਕੇ ਕਰਦੇ ਆ।
ਹਾਂਜੀ ਹਾਂਜੀ ਹਾਂਜੀ। ਲੈ ਭਾਈ ਮੂੰਹ ਨਾਲ ਹਵਾ ਭਰ ਦੇਵੇ ਤਾਂ ਖੁੱਲੀ ਜਾਂਦਾ।
ਆ ਲਓ।
ਉਹ ਲੈ ਭਾਈ ਉੱਡ ਨਾ ਜਾਵੇ।
ਨਹੀਂ ਨਹੀਂ ਸਰ,
ਆਹ ਦੇਖੋ,
ਆਹ ਹੁੰਦਾ ਜੀ ਪੋਟਰ।
ਗੱਲਬਾਤ ਭਾਈ ਪੂਰੀ ਕਰਾਈ ਹੈ ਯਾਰ ਤੁਸੀਂ। ਪੂਰਾ ਐਕਸਪੀਰੀਅੰਸ ਆ ਭਾਈ। ਕਿੰਨੇ ਸਾਲ ਹੋ ਗਏ ਤੁਹਾਨੂੰ?
ਮੈਨੂੰ ਭਾਜੀ ਚੌਦਾਂ ਸਾਲ ਹੋ ਗਏ ਆ।
ਇਹ ਚੌਦਾਂ ਸਾਲ ਹੋ ਗਏ ਕੰਮ ਕਰਦੇ ਨੂੰ।
ਹਾਂਜੀ ਹਾਂਜੀ, ਮੈਂ ਨਾਲ ਡਾਕਟਰ ਵੀ ਕੀਤੀ ਹੋਈ ਆ।
ਅੱਛਾ, ਡਾਕਟਰੀ ਵੀ ਕੀਤੀ ਆ।
ਹਾਂਜੀ ਹਾਂਜੀ ਜੀ ਜੀ।
ਬਸ ਸਾਰਾ ਕੰਮ ਤੁਸੀਂ ਨਾਲੇ ਸਭ ਕੁਝ ਕਰਦੇ ਇੱਥੇ ਹੀ।
ਆਹ ਸਾਡੇ ਕੋਲ ਮੈਲਟਿਸ ਹੈਗੇ ਆ ਜੀ, ਇਹ ਤੁਹਾਨੂੰ ਬਹੁਤ ਰੇਅਰ ਮਿਲਣਾ।
ਅੱਛਾ, ਇੱਕ ਵਾਰ ਦਿਖਾ ਸਕਦੇ ਵੀ ਕਸਟਮਰ ਸਾਡੇ?
ਹੂੰ ਜੀ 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 ਬਿਲਕੁਲ।
ਇੱਕ ਵਾਰ ਦਿਖਾ ਦਿਓ।
ਆਰਡਰ ਤਾਂ ਨਹੀਂ ਆਣਗੇ?
ਨਹੀਂ ਨਹੀਂ ਨਹੀਂ।
ਆਹ ਦੇਖੋ ਜੀ ਭਾਈ, ਬਹੁਤ ਵਧੀਆ ਬਰੀਡ ਹੈਗੀ ਆ। ਲੈ ਵੀ ਲੈ ਭਾਈ, ਇਹਦਾ ਕਲਰ ਇੱਧਰ ਰਹਿੰਦਾ ਪੈਰਾਂ ਦਾ?
ਬਿਲਕੁਲ, ਇਹ ਹਾਈਟ 'ਚ ਵੀ ਉੱਚੇ ਹੁੰਦੇ, ਗਰਦਨ ਵੀ ਇਹਨਾਂ ਦੀ ਉੱਚੀ ਹੁੰਦੀ ਹੈ।
ਅੱਛਾ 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 ਅੱਛਾ।
ਜੀ, ਇਹ ਤੁਹਾਨੂੰ ਬਹੁਤ ਰੇਅਰ ਮਿਲਣੇ ਹੈਗੇ ਕਿਤੋਂ ਵੀ।
ਠੀਕ ਹੈ ਠੀਕ ਹੈ ਭਾਈ। ਹੋਰ ਵੀ ਭਾਈ ਕੋ ਬੜੇ ਐਗਜ਼ੋਟਿਕ ਕਲਰ ਆ।
ਜੀ ਜੀ ਬਿਲਕੁਲ।
ਆ ਵੀ ਭਾਈ ਦੇਖੋ, ਇੱਕ ਹੋਰ ਵੀ ਪਏ ਆਪਣੇ ਕੋਲ ਕਬੂਤਰ। ਭਾਈ ਇਹ ਕਿਹੜੇ ਆ?
ਇਹ ਨਾਰਮਲ ਹੈ ਜੀ ਪਿਜਨ, ਨਾਰਮਲ ਪਿਜਨ ਹੈ ਇਹ ਜੀ।
ਅੱਛਾ, ਨੋਰਮਲ ਆ। ਠੀਕ ਹੈ ਠੀਕ ਹੈ। ਭਾਈ ਰੈਬਿਟ ਵੀ ਰੱਖੇ ਸੀ।
ਇਹ ਮਿਨੀ ਲੂਪ ਬਰੀਡ ਹੈਗੀ ਆਪਣੇ ਕੋਲ।
ਅੱਛਾ, ਦਿਖਾ ਸਕਦੇ ਇੱਕ ਵਾਰੀ?
ਬਿਲਕੁਲ ਬਿਲਕੁਲ।
ਦਿਖਾ ਦਿਓ ਭਾਈ ਯਾਰ। ਲੈ ਵੀ ਭਾਈ, ਇੱਦਾਂ ਦਾ ਖਰਗੋਸ਼ ਤਾਂ ਮੈਨੂੰ ਲੱਗਦਾ ਪਹਿਲੀ ਵਾਰ ਦੇਖਿਆ ਮੈਂ ਤਾਂ।
ਨਾ ਦੇਖੋ ਜੀ, ਮਿਨੀ ਲੂਪ ਜਿਹੜਾ ਹੈ ਜੀ, ਉਹਦੇ ਕੰਨ ਨੀਵੇਂ ਹੁੰਦੇ ਆ।
ਅੱਛਾ, ਫੜ ਸਕਦੇ ਭਾਈ?
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਲੋ ਜੀ ਦੇਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਭਰਾ ਨੂੰ ਸਪੋਰਟ ਕਰੋ। ਨਾਲੇ ਭਾਈ ਦਾ ਹੋਲਸੇਲ ਦਾ ਕੰਮ, ਤੁਸੀਂ ਘਰੇ ਬੈਠੇ ਵੀ ਮੰਗਾ ਸਕਦੇ ਆ। ਆਹ ਦੇਖੋ ਇੱਕ ਵਾਰ ਵੀਡੀਓ ਭਾਈ, ਬਹੁਤ ਵਧੀਆ ਚੀਜ਼ ਹੈ ਯਾਰ ਤੁਹਾਡੇ ਕੋਲ ਤਾਂ।
ਜੀ ਬਿਲਕੁਲ ਬਿਲਕੁਲ।
ਲੋ ਭਾਈ, ਇੱਕ ਵਾਰ ਫੜ ਲਓ, ਦੇਖੋ।
ਨੋ।
ਹੋਰ ਭਾਈ ਕਿਹੜੀ ਕਿਹੜੀ ਆ ਬਰੀਡ ਆਪਣੇ ਕੋਲ?
ਹੋਰ ਭਾਜੀ ਆਪਣੇ ਕੋਲ ਫਿਸ਼ ਦੀ ਬਰੀਡ ਵੀ ਹੈਗੀ ਸਾਰੀ।
ਅੱਛਾ ਅੱਛਾ, ਇਹ ਭਾਈ?
ਇਹ ਸਾਡੇ ਕੋਲ ਹੈਮਸਟਰ ਹੈਗੇ ਆ ਭਾਜੀ।
ਅੱਛਾ ਅੱਛਾ ਅੱਛਾ।
ਇਹ ਸੀਰੀਅਨ ਹੈਮਸਟਰ ਹੈਗੇ ਲੌਂਗ ਹੇਅਰ ਦੇ ਵਿੱਚ।
ਠੀਕ ਹੈ, ਦਿਖਾ ਸਕਦੇ ਵੀ ਇੱਕ ਵਾਰੀ?
ਇਹ ਹਲੇ ਬੇਬੀ ਨੇ।
ਅੱਛਾ, ਕਿੰਨੇ ਦੇ- ਇਹ ਕਿੰਨੇ ਮਹੀਨੇ ਦੇ ਭਾਈ ਇਹ?
ਇਹ ਕੁਛ ਹੈਗਾ ਜੀ ਦੋ ਦੋ ਕੁ ਤਿੰਨ ਮਹੀਨੇ ਦਾ ਹੈਗਾ ਇਹ।
ਅੱਛਾ, ਦੋ ਤਿੰਨ ਮਹੀਨੇ ਦੇ ਆ।
ਹਾਂ, ਇਹਦੇ ਵਿੱਚ ਸਾਡੇ ਕੋਲ ਬਿਲਕੁਲ ਜੀ ਬਿਲਕੁਲ, ਇਹਨਾਂ ਦੇ ਵੀ ਥੋੜੀ ਕੇਅਰ ਹੈ, ਇਹ ਠੰਡ 'ਚ ਜ਼ਿਆਦਾ ਬਰੀਡ ਕਰਦੇ ਆ।
ਠੀਕ ਹੈ ਠੀਕ ਹੈ। ਇਹਨਾਂ ਦੀ ਭਾਈ ਕੇਅਰ ਕੂਅਰ ਕਰਨ ਵਾਸਤੇ ਕਿੱਦਾਂ? ਅੱਛਾ, ਫਿਰ ਇਹਨਾਂ ਦੀ ਫੀਡ ਫੂਡ ਵੀ ਤੁਹਾਡੇ ਕੋਲ ਮਿਲ ਜਾਂਦੀ ਹੋਣੀ?
ਬਿਲਕੁਲ ਬਿਲਕੁਲ ਜੀ, ਫੀਡ ਸਾਰਾ ਕੁਝ ਹੈਗਾ ਜੀ, ਕੇਜ ਵੀ ਇਹਨਾਂ ਦੇ ਮਿਲ ਜਾਣਗੇ, ਫੀਡ ਵੀ ਮਿਲ ਜਾਏਗੀ।
ਸਭ ਕੁਝ ਪਤਾ ਸਭ ਦੇ। ਅੱਛਾ ਅੱਛਾ। ਤੇ ਆ ਵੀ ਭਾਈ ਇਸ ਤੋਂ ਵੀ ਛੋਟੇ ਆ ਤਾਂ?
ਇਹ ਜੀ ਚਾਈਨੀਜ਼ ਆਪਣਾ ਨੂੰ ਹੈਮਸਟਰ ਕਹਿ ਦਿੰਦੇ ਆ ਆਪਾਂ, ਜਿੱਦਾਂ ਇਹਨਾਂ ਨੂੰ ਡਵਾਰਫ ਹੈਮਸਟਰ ਵੀ ਕਹਿ ਦਿੰਦੇ ਆ।
ਅੱਛਾ, ਦਿਖਾ ਸਕਦੇ ਭਾਈ? ਆ ਭਾਈ ਆ ਇੱਕ ਆ
ਇਹ ਆਪਣੇ ਕੋਲ ਗੈਰਬਿਲ ਹੈ ਜੀ।
ਗਿਆਰਵੀਂ।
ਹਾਂਜੀ, ਇਹ ਜਿੱਦਾਂ ਕੰਗਾਰੂ ਹੁੰਦੇ ਨਾ, ਇਹ ਉਸ ਤਰ੍ਹਾਂ ਹੀ ਚੀਜ਼ ਹੈ।
ਅੱਛਾ ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ।
ਇਹਦੇ ਅਗਲੇ ਪੈਰ ਬਹੁਤ ਛੋਟੇ ਹੁੰਦੇ ਦੇਖੋ।
ਲੈ ਵੀ ਦੇਖੋ ਭਾਈ, ਵੀਡੀਓ ਦੇ ਵਿੱਚ ਐਗਜ਼ੋਟਿਕ ਪੂਰਾ ਮਾਲ ਰੱਖਿਆ ਵੀ ਤੁਸੀਂ ਯਾਰ, ਹਰ ਤਰ੍ਹਾਂ ਦੀ ਬਰੀਡ ਰੱਖੀ ਹੈ, ਬਾਹਰ ਜਾਣ ਦੀ ਲੋੜ ਹੀ ਨਹੀਂ ਪੈਣੀ ਸਾਨੂੰ, ਕਿ ਨਹੀਂ?
ਜੀ ਜੀ ਬਿਲਕੁਲ ਬਿਲਕੁਲ। ਇਹਦੇ ਵਿੱਚ ਆਪਣੇ ਕੋਲ ਕਈ ਕਲਰ ਅਵੇਲੇਬਲ ਹੈਗੇ ਆ, ਪਾਈਡ ਦੇ ਵਿੱਚ ਵੀ ਹੈਗੇ ਆ।
ਅੱਛਾ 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 ਅੱਛਾ।
ਜੀ
ਬਸ ਇਹੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਬਿਲਕੁਲ ਬਿਲਕੁਲ ਜੀ।
ਤੇ ਆ ਭਾਈ ਆ ਫਿਸ਼ ਇਹ ਆਪਣੇ ਕੋਲ ਰੱਖੀ ਤੁਸੀਂ ਇਹ?
ਇਹ ਫਿਸ਼ਿੰਗ ਵੀ ਆਪਣੇ ਕੋਲ ਹੈਗੀ ਆ ਇਹਦੇ ਵਿੱਚ ਸਾਰੀ।
ਤੇ ਭਾਈ ਛੋਟੀ ਰਹਿੰਦੀ ਏਦਾਂ?
ਜੀ ਜੀ ਬਿਲਕੁਲ, ਇਹ ਛੋਟੇ ਸਾਈਜ਼ ਦੀ ਹੈ, ਜਿਹਦਾ ਕਈਆਂ ਨੇ ਪੌਟ ਦੇ ਵਿੱਚ ਰੱਖਣੀ ਹੁੰਦੀ ਨਾ, ਇਹ ਉਹਦੇ ਲਈ ਅਕੋਰਡਿੰਗ ਬੈਸਟ ਹੈਗੀ ਆ।
ਅੱਛਾ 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 ਅੱਛਾ। ਠੀਕ ਹੈ, ਤੇ ਫੀਡ ਫੂਡ ਤਾਂ ਹੋਣੀ ਤੁਹਾਡੇ ਕੋਲ ਸਾਰੀ?
ਫੀਡ ਸਭ ਕੁਝ ਹੈ ਜੀ ਹੋਲਸੇਲਿੰਗ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ, ਸਾਰੀ ਆਪਣੀ ਕੋਲ ਅਸੈਸਰੀ ਹੈਗੀ ਆ, ਪਲਾਂਟਡ ਹੈ, ਨੈਚੁਰਲ ਪਲਾਂਟ ਵੀ ਹੈਗੇ ਸਾਡੇ ਕੋਲ।
ਅੱਛਾ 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 ਅੱਛਾ। ਠੀਕ ਹੈ ਠੀਕ ਹੈ।
ਜੀ
ਜਿੱਦਾਂ ਮਤਲਬ ਕੇਅਰ ਕੂਅਰ ਕਿੱਦਾਂ ਭਾਈ, ਫੀਡ ਫੂਡ ਕੀ ਕੀ ਪਾਣੀ ਹੁੰਦੀ?
ਕੁਝ ਨਹੀਂ ਜੀ, ਇਸ ਟਾਈਮ ਮੌਸਮ ਚੇਂਜ ਹੈਗਾ, ਠੰਡ ਦਾ ਮੌਸਮ ਹੈ, ਹੀਟਰ ਵਗੈਰਾ ਲਗਾਓ ਇਹਦੇ ਵਿੱਚ, ਮੇਨਟੇਨੈਂਸ ਕਰਕੇ ਪ੍ਰੋਪਰ।
ਅੱਛਾ ਅੱਛਾ ਅੱਛਾ। ਠੀਕ ਹੈ।
ਉਸ ਤੋਂ ਬਾਅਦ ਸਾਡੇ ਕੋਲ ਜੀ ਟਰਟਲ ਦੇ ਵਿੱਚ ਬਰੀਡ ਹੈਗੀ ਆ।
ਆ ਭਾਈ ਆ ਕਛੂਏ ਵੀ ਦੇਖੇ ਭਾਈ, ਬੜੇ ਛੋਟੇ ਆ।
ਆਹ ਤੁਸੀਂ ਦੇਖ ਸਕਦੇ ਹੋ ਜੀ, ਰੈੱਡ ਏਅਰ ਸਲਾਈਡਰ ਇਹਨੂੰ ਕਹਿੰਦੇ ਆ।
ਤੇ ਭਾਈ ਕਿੰਨੇ ਦਿਨ ਦਾ ਹੈ?
ਇਹ ਹਲੇ ਬੇਬੀ ਹੈ ਜੀ, ਇਹ ਵੀ ਹਾਂ ਬੇਬੀ ਹੈ ਜੀ ਹਲੇ।
ਅੱਛਾ, ਬੇਬੀ ਆ। ਅੱਛਾ ਅੱਛਾ ਅੱਛਾ। ਦੇਖ ਸਕਦੇ ਵੀ ਹੱਥ ਫੜ ਕੇ?
ਹਾਂ ਹਾਂ ਬਿਲਕੁਲ ਬਿਲਕੁਲ।
ਦੇਖਿਓ ਭਾਈ ਇਹਦਾ। ਲੈ ਵੀ ਲੈ ਭਾਜੀ, ਇਹ ਤੇ ਗੱਲਬਾਤ ਹੀ ਓਕੇ ਆ।
ਲੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹੋਲਸੇਲ ਦਾ ਕੰਮ ਆ ਭਾਈ ਦਾ, ਜਲੰਧਰ ਸ਼ਹਿਰ ਦੇ ਵਿੱਚ ਆ ਭਾਈ ਦਾ ਕੰਮ।
ਬਿਲਕੁਲ ਜੀ। ਉਸ ਤੋਂ ਬਾਅਦ ਸਾਡੇ ਕੋਲ ਅਲਬੀਨੋ ਸੌਫਟ ਸ਼ੈਲ ਦੇ ਵਿੱਚ ਬਰੀਡ ਆ ਜਾਂਦੀ ਹੈ।
ਅੱਛਾ, ਫਿਰ ਉਹ ਦਿਖਾ ਸਕਦੇ ਵੀ?
ਉਹ ਤੁਸੀਂ ਦੇਖ ਸਕਦੇ ਹੋ। ਇਹ ਪਾਣੀ ਦੇ ਵਿੱਚ ਹੀ ਜ਼ਿਆਦਾ ਰਹਿੰਦਾ।
ਅੱਛਾ, ਪਾਣੀ ਦੇ ਵਿੱਚ ਹੀ ਜ਼ਿਆਦਾ ਰਹਿੰਦਾ।
ਹਾਂ
ਗਰਦਨ ਬੜੀ ਬੜੀ ਲੰਬੀ ਹੋਣ ਦੀ ਇਹਦੀ ਨਾ।
ਜੀ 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 ਬਿਲਕੁਲ, ਇਹਨਾਂ ਦੀ ਗਰਦਨ ਇੱਦਾਂ ਹੀ ਹੁੰਦੀ ਆ।
ਅੱਛਾ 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 ਅੱਛਾ
ਰੈੱਡ ਏਅਰ ਜਿਹੜਾ ਹੈ, ਉਹ ਆਪਾਂ ਬਾਹਰ ਰੱਖ ਸਕਦੇ ਹਾਂ ਪਾਣੀ ਤੋਂ ਵੀ, ਪਰ ਇਹ ਇਹਨੂੰ ਜ਼ਿਆਦਾਤਰ ਪਾਣੀ 'ਚ ਹੀ ਰੱਖਣਾ ਪੈਂਦਾ ਹੈ।
ਅੱਛਾ, ਹੁਣ ਇਹਨੂੰ ਅੱਛਾ, ਇਹਨੂੰ ਕੱਢ ਕੇ ਦਿਖਾ ਸਕਦੇ ਹੋ?
ਹਾਂ ਹਾਂ ਬਿਲਕੁਲ।
ਇੱਕ ਵਾਰ ਦਿਖਾ ਦਿਓ ਬਈ ਸਾਡੇ ਜਿਹੜੇ ਕਸਟਮਰ ਨਾ। ਇਹ ਭਾਈ ਸਾਈਜ਼ ਹੀ ਥੋੜਾ ਨਾ ਵੱਡਾ ਹੈ ਇਹਦੇ ਨਾਲੋਂ।
ਇਹ ਤੋਂ ਵੱਡਾ ਹੁਣ
ਇਹ ਇਹ ਕੀ ਚੱਕਰ ਹੋਣਾ?
ਆਹ ਦੇਖੋ ਭਾਜੀ, ਇਹ ਪਿਓਰ ਵਾਈਟ ਦੇ ਵਿੱਚ ਹੁੰਦਾ, ਰੈੱਡ ਆਈਜ਼ ਹੁੰਦੀ ਇਹਨਾਂ ਦੀ।
ਅੱਛਾ ਅੱਛਾ, ਲੋ ਭਾਈ, ਪਿਓਰ ਵਾਈਟ ਆ, ਦੇਖੋ ਰੈਡ। ਮੈਨੂੰ ਲੱਗਦਾ ਇੱਥੇ ਹੋਰ ਕਿਤੇ ਹੈ ਨਹੀਂ, ਇਹ ਤੁਹਾਡੇ ਕੋਲ ਹੀ ਹੈ ਇੱਧਰ ਦੀ ਸਾਰੀ ਚੀਜ਼ਾਂ, ਹਨਾ ਭਾਈ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਤਾਂ ਹੀ ਵਾਰ-ਵਾਰ ਤੁਹਾਨੂੰ ਕਹਿੰਦਾ ਜੀ, ਤੁਸੀਂ ਘਰੇ ਬੈਠੇ ਮੰਗਾਉਣਾ ਵੀ ਚਾਹੁੰਦੇ, ਦੇਖ ਲਓ।
ਫਿਰ ਸਾਡੇ ਕੋਲ ਜੀ ਆਹ ਆ ਜਾਣਾ ਸ਼ੂਗਰ ਗਲਾਈਡਰ।
ਕੀ ਭਾਈ?
Sugar glider.
Sugar glider?
ਹਾਂਜੀ, ਇਹ ਜਿੱਦਾਂ ਪੈਰਾਗਲਾਈਡਰ ਹੁੰਦੇ ਆ ਨਾ, ਉਸ ਤਰ੍ਹਾਂ ਹੀ ਇਹ ਵੀ ਕਰਦਾ ਪੈਰਾਗਲਾਈਡਿੰਗ।
ਲੈ ਭਾਈ, ਨਾ ਵੀ ਪਹਿਲੇ ਪਹਿਲੀ ਵਾਰ ਸੁਣ ਲਿਆ ਆਪਾਂ। ਅੱਛਾ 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 ਅੱਛਾ, ਦਿਖਾ ਸਕਦੇ ਬਈ?
ਹਾਂਜੀ ਹਾਂਜੀ ਸ਼ੋਰ।
ਇੱਕ ਵਾਰ ਦਿਖਾ ਦਿਓ ਭਾਈ, ਜਿਹੜੇ ਸਾਡੇ ਕਸਟਮਰ ਹੈ ਨਾ। ਬਸ ਇਹੀ ਤੁਹਾਨੂੰ ਬਾਰ-ਬਾਰ ਕਹਿੰਦਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂਜੀ, ਡਰ ਡਰ ਗਿਆ, ਡਰ ਗਿਆ।
ਅੱਛਾ ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ।
ਫਿਰ ਆਪਣੇ ਕੋਲ ਹੈਡਜੋਗ ਆ ਜਾਂਦੇ ਨੇ।
ਅੱਛਾ ਅੱਛਾ, ਹੈਡਜੋਗ।
ਹਾਂ, ਹੈਡਜੋਗ ਵੀ ਹੈਗੇ ਆ।
ਠੀਕ ਹੈ ਭਾਈ।
ਇੱਕ
ਲੋ ਜੀ ਲੋ, ਦੇਖੋ ਜੀ, ਇਹਨਾਂ ਦੇ ਵੀ ਨੋਰਮਲ ਫੀਡ ਹੀ ਹੈ ਨਾ ਬਈ?
ਆਹ ਫੀਡ ਆ। ਜੀ ਜੀ ਹਾਂਜੀ ਭਾਜੀ, ਇਹਨਾਂ ਦੇ ਸਕਿਨ ਇਦਾਂ ਦੀ ਹੁੰਦੀ ਆ ਕਿ ਕੋਈ ਜਾਨਵਰ ਅਗਰ ਅਟੈਕ ਕਰਦਾ ਤੇ ਆਪਣੇ ਕੰਡੇ ਉਹਦੇ ਤੇ ਕਰ ਦਿੰਦੇ ਆ, ਮਤਲਬ ਛੱਡਦੇ ਨਹੀਂ ਹੈਗੇ, ਉਦੋਂ ਚੁੱਭਦਾ ਇਹ।
ਇਹ ਕੰਡੇ ਲੱਗੇ ਬਈ? ਅੱਛਾ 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 ਅੱਛਾ, ਲਓ ਜੀ ਭਾਈ, ਬੜੇ ਤਿੱਖੇ ਆ ਭਾਈ, ਆਪ ਹੀ ਫੜ ਲਓ ਜੀ, ਸਾਨੂੰ ਤਾਂ ਡਰ ਲੱਗਣ ਡਿਆ ਈ।
ਕੁਛ ਨਹੀਂ ਕਹਿੰਦਾ ਭਾਜੀ, ਬਹੁਤ ਫਰੈਂਡਲੀ ਪੈਟ ਹੈ, ਪੂਰੇ ਟੇਮਡ ਹੈਗੇ ਆ, ਜਿਸ ਤਰ੍ਹਾਂ ਮਰਜ਼ੀ ਤੁਸੀਂ ਇਹਨੂੰ ਕਰ ਸਕਦੇ ਹੋ।
ਹਾਂਜੀ ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸ਼ੇਅਰ ਕਰੋ, ਭਾਈ ਨੂੰ ਸਪੋਰਟ ਕਰੋ। ਹੋਲਸੇਲਰ ਦਾ ਕੰਮ ਆ ਭਾਈ ਦਾ, ਮੈਂ ਬਾਰ-ਬਾਰ ਤੁਹਾਨੂੰ ਕਹਿ ਰਿਹਾ ਕਿ ਭਰਾ ਨੂੰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।
ਜੀ ਜੀ
ਜੇ ਕਿਸੇ ਨੇ ਘਰ ਬੈਠੇ ਮੰਗਾਉਣਾ, ਉਹ ਵੀ ਮੰਗਾ ਸਕਦੇ। ਭਾਈ ਦਾ ਨੰਬਰ ਭਾਈ ਦਾ ਨੰਬਰ ਵੀ ਮੈਂਸ਼ਨ ਕਰਾਂਗੇ ਭਾਈ ਦਾ ਆਪਾਂ।
ਬਿਲਕੁਲ ਜੀ, ਆਨਲਾਈਨ ਆਰਡਰ ਪੂਰੇ ਆਲ ਓਵਰ ਪੈਨ ਇੰਡੀਆ ਦੇ ਵਿੱਚ ਹੈਗਾ।
ਇੱਕ ਵਾਰ ਨੰਬਰ ਬੋਲ ਦਿਓ ਭਾਈ ਇੱਕ ਵਾਰੀ।
Double eight seven two five three five three two one. Second number ਸਾਡਾ ਹੈਗਾ ਜੀ seven triple eight nine four eight three six one.
ਭਾਈ ਲੈਣ ਵਾਸਤੇ ਕਿੱਥੇ ਆਉਣਾ ਪੈਣਾ?
ਤੁਹਾਨੂੰ ਪਠਾਨਕੋਟ ਬਾਈਪਾਸ ਚੌਕ ਆਉਣਾ ਪੈਣਾ ਜੀ, ਆਪੋਜ਼ਿਟ ਕਪੂਰ ਹਸਪੀਟਲ ਹੈਗਾ ਆ।
ਅੱਛਾ, ਇੱਕ ਭਾਈ ਆਹ ਦਿਖਾਈਓ ਚੀਜ਼, ਆਹ ਬੜੀ ਘੈਂਟ ਚੀਜ਼ ਹੈ ਯਾਰ।
ਇਹ ਸਰ ਇਗਵਾਨਾ ਹੈਗੇ ਆ।
ਕੀ ਹੈਗਾ ਭਾਈ?
ਇਗਵਾਨਾ, ਇਗਵਾਨਾ।
ਅੱਛਾ, ਇਗਵਾਨਾ।
ਹਾਂਜੀ, ਇੱਕ ਮਿੰਟ ਮੈਂ ਤੁਹਾਨੂੰ ਦਿਖਾਉਂਦਾ।
ਇੱਕ ਵਾਰ ਦਿਖਾ ਦਿਓ ਭਾਈ ਯਾਰ, ਇਹਦੀ ਬੜੇ ਫੇਮਸ ਆ ਲੋਕੀ, ਇਹਦੇ ਪਾਗਲ ਦੀਵਾਨੇ ਹੁੰਦੇ ਆ ਭਾਈ ਇਹਦੇ ਲੋਕੀ।
ਬਹੁਤ ਦੀਵਾਨੇ ਆ ਜੀ, ਅੱਜ ਦੇ ਟਾਈਮ ਤੇ ਲੋਕ ਡੌਗ ਨਾਲੋਂ ਇਹਨਾਂ ਨੂੰ ਜ਼ਿਆਦਾ ਕਰਦੇ ਹੈਗੇ ਆ।
ਅੱਛਾ ਅੱਛਾ ਅੱਛਾ, ਇਹ ਕੱਟਦਾ ਤਾਂ ਨਹੀਂ ਭਾਈ?
ਨਹੀਂ ਨਹੀਂ ਜੀ, ਕੁਝ ਨਹੀਂ ਕਹਿੰਦੇ ਨਾ, ਇਹ ਨੌਨ ਵੈਜ ਖਾਣ, ਵੈਜੀਟੇਰੀਅਨ ਹੈ ਪ੍ਰੋਪਰ ਇਹ।
ਅੱਛਾ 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 ਅੱਛਾ, ਅੱਛਾ, ਇੱਥੇ ਰੱਖ ਸਕਦੇ ਬਈ?
ਹਾਂਜੀ ਹਾਂਜੀ, ਸ਼ੋਰ ਜੀ, ਸ਼ੋਰ।
ਲੋ ਜੀ ਦੇਖੋ ਉਸਤਾਦ ਜੀ, ਮੈਂ ਤਾਂ ਡਰ ਲੱਗੀ ਤਾਂ ਵਾਰ ਵਾਰ ਦੇਖ ਕੇ।
ਆ ਲਓ ਦੂਸਰਾ।
ਲੋ ਭਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਭਰਾ ਨੂੰ ਸਪੋਰਟ ਕਰੋ।
ਬਿਲਕੁਲ ਜੀ, ਬਿਲਕੁਲ।
ਭਾਈ ਦਾ ਸਭ ਤੋਂ ਮੈਂ ਬਾਰ-ਬਾਰ ਕਹਿ ਰਿਹਾ, ਹੋਲਸੇਲਰ ਦਾ ਕੰਮ ਆ।
ਬਿਲਕੁਲ ਜੀ, ਬਿਲਕੁਲ, ਪੂਰੇ ਇੰਡੀਆ ਦੇ ਵਿੱਚ ਆਪਾਂ ਹੋਲਸੇਲਿੰਗ ਕਰਦੇ ਆ।
ਦੇਖ ਲਓ ਭਾਈ, ਪੂਰੇ ਇੰਡੀਆ ਦੇ ਵਿੱਚ ਹੋਲਸੇਲ ਕਰਦੇ ਆ। ਭਾਈ ਇੱਕ ਵਾਰ ਫੇਰ ਨੰਬਰ ਬੋਲ ਦੋ, ਮੈਂ ਬਾਰ-ਬਾਰ ਮੈਂ ਕਰ ਰਿਹਾ ਭਾਈ।
Double eight seven two five three five three two one ਭਾਜੀ। ਸੈਕਿੰਡ ਨੰਬਰ ਸਾਡਾ ਹੈਗਾ seven triple eight nine four eight three six one.
ਬਸ
ਜਿਹਨੇ ਵੀ ਲੈਣਾ ਹੋਏਗਾ, ਉਹ ਸਾਨੂੰ ਕੰਟੈਕਟ ਕਰ ਸਕਦਾ ਹੈ। ਜੇ ਕੋਈ ਤੁਹਾਡੇ ਰਾਹੀਂ ਆਉਂਦਾ ਹੈ ਸਾਡੇ ਕੋਲ, ਉਹਨੂੰ ਸਪੈਸ਼ਲ ਡਿਸਕਾਊਂਟ ਵੀ ਮਿਲੇਗਾ।
ਠੀਕ ਹੈ ਭਾਈ। ਹਾਂਜੀ ਹਾਂਜੀ ਹਾਂਜੀ, ਲੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹੋਰ ਭਾਈ ਯਾਰ ਫਿਸ਼ ਵੀ ਰੱਖੇ ਹੈਗੇ ਆ ਇੱਕ ਭਾਈ ਆਹ ਰੱਖ ਦਿਓ ਭਾਈ, ਮੈਨੂੰ ਆਪ ਡਰ ਲੱਗਦਾ ਹੈ।
ਫਿਸ਼ਸ ਜੀ ਜੀ ਬਿਲਕੁਲ।
ਭਾਈ ਕੋ ਫਿਸ਼ ਵੀ ਦੇਖ ਲਓ, ਬਹੁਤ ਤਰ੍ਹਾਂ ਦੀ ਪਈਆਂ ਹੋਈਆਂ, ਅਲੱਗ-ਅਲੱਗ ਤਰ੍ਹਾਂ ਦੀ, ਕਿਸੇ ਦੇ ਘਰ ਦੇ ਵਿੱਚ ਰੱਖ ਸਕਦੇ। ਹੋਲਸੇਲਰ ਦਾ ਕੰਮ ਆ, ਬਾਰ-ਬਾਰ ਕਹਿ ਰਿਹਾ ਭਾਈ। ਭਾਈ, ਕਿਹੜੀ ਕਿਹੜੀ ਫਿਸ਼ ਆਪਣੇ ਕੋਲ?
ਫਿਸ਼ਿਸ ਭਾਜੀ ਸਾਡੇ ਕੋਲ ਸਾਰੀਆਂ ਹੈਗੀਆਂ, ਵਿਡੋ ਹੈ ਵਿੱਚ, ਠੀਕ ਹੈ, ਗ੍ਰਾਮੀਨ ਹੈਗੀ ਆ, ਠੀਕ ਹੈ।
ਅੱਛਾ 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 ਅੱਛਾ
ਉਸ ਤੋਂ ਬਾਅਦ ਸਾਡੇ ਕੋਲ ਟਿਨ ਫੇਲ ਆ ਗਈ, ਵਿੱਚ ਆਪਣੇ ਚਿਕਲੇਟ ਹੈਗੀ ਆ ਸਾਡੇ ਕੋਲ, ਪਿਰਾਨਾ ਦੇ ਵੱਡੇ ਸਾਈਜ਼ ਹੈਗੇ ਭਾਜੀ।
ਠੀਕ ਆ ਭਾਈ। ਲੋ ਜੀ, ਵੱਡੇ ਸਾਈਜ਼ ਦੀ ਫਿਸ਼ਾਂ ਵੀ ਭਾਈ ਕੋਲ ਪਈਆਂ ਹੋਈਆਂ। ਫੀਡ ਫੂਡ ਲੈ ਬਾਹਰ ਜਾਣ ਦੀ ਲੋੜ ਨਹੀਂ, ਫੀਡ ਹੀ ਭਾਈ ਕੋਈ ਅੱਗੇ ਸਭ ਕੁਝ ਅੱਗੇ ਭਾਈ ਕੋਲ।
ਪੈਰਟ ਦੇ ਵਿੱਚ ਯੈਲੋ ਪੈਰਟ, ਰੈੱਡ ਪੈਰਟ, ਗੋਲਡ ਦੇ ਵਿੱਚ ਵੈਰਾਈਟੀ ਹੈਗੀ ਆ, ਕੋਈ ਚ ਹੈ
ਲੋ ਜੀ, ਦੇਖੋ ਰੰਗ ਬਰੰਗੇ ਫਿਸ਼ਾਂ ਵੀ ਭਾਈ ਕੋਲ ਪਈਆਂ, ਨੀਚੇ ਵੀ ਪਈਆਂ, ਉੱਪਰ ਵੀ ਸਾਰਾ ਭਰਿਆ ਪਿਆ ਹਰ ਪਾਸੇ, ਦੇਖ ਸਕਦੇ ਹੋ ਤੁਸੀਂ। ਇੱਕ ਮੈਂ ਨਾ ਅਸੈਸਰੀ ਦੇਖ ਰਿਹਾ ਤੁਹਾਡੀ ਬਾਰ-ਬਾਰ ਤੁਹਾਡੇ ਕੋਲ ਪਈਆਂ, ਇਹ ਦੱਸ ਦਿਓ ਇੱਕ ਨਾ ਕਸਟਮਰ ਜਾਂ ਤੁਸੀਂ ਉਹਨਾਂ ਕੋਲ ਤੁਹਾਡੇ ਕੋਲ ਆਉਣਗੇ ਤੇ ਤੁਹਾਡੇ ਕੋਲ ਸਮਾਨ ਇਹਦਾ ਮਤਲਬ।
ਜੀ ਜੀ। ਅਸੈਸਰੀ ਸਾਡੇ ਕੋਲ ਐਕੁਏਰੀਅਮ ਦੀ ਵੀ ਸਾਰੀ ਹੈਗੀ ਹੈ ਜੀ, ਪਲਾਂਟਡ ਵੀ ਹੈਗੇ ਆ, ਆ ਆਰਟੀਫੀਸ਼ੀਅਲ ਪਲਾਂਟ ਹੈਗੇ ਸਾਡੇ ਕੋਲ, ਨੈਚੁਰਲ ਲੈਣੇ ਸਾਡੇ ਕੋਲ ਨੈਚੁਰਲ ਪਲਾਂਟਡ ਵੀ ਸਾਰੇ ਹੈਗੇ ਆ।
ਅੱਛਾ, ਠੀਕ ਆ ਭਾਈ। ਦੇਖ ਲਓ ਭਾਈ, ਨੈਚੁਰਲ ਵੀ ਸਾਰੇ ਨਾਲ ਭਾਈ ਕੋਲ ਸਾਰਾ ਕੁਝ ਮਾਲ ਇਹਨਾਂ ਨੇ ਰੱਖਿਆ ਸ਼ੋਪ ਦੇ ਵਿੱਚ ਹੀ, ਤੁਹਾਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ ਹੈਗੀ ਆ। ਇਹਨਾਂ ਨੇ ਫੂਡ ਆਈਟਮਾਂ ਵੀ ਸਾਰੇ ਰੱਖੀਆਂ ਹੋਈਆਂ ਘਰ ਵਿੱਚ, ਤੁਸੀਂ ਵੇਚਣੇ ਘਰ।
ਸਾਡੇ ਕੋਲ ਪਲਾਂਟਡ ਐਕੁਏਰੀਅਮ ਦੇ ਉੱਤੇ ਪਲਾਂਟਡ ਵੀ ਹੈਗੇ ਆ, ਮੈਡੀਸਨ ਵੀ ਮਿਲ ਜਾਣਗੇ ਤੁਹਾਨੂੰ, ਫੀਡ ਵੀ ਕੰਪਨੀ ਤੋਂ ਕੰਪਨੀ ਦੀ ਵਧੀਆ ਦੀ ਵੀ ਮਿਲ ਜਾਏਗੀ ਸਾਰੀ।
ਹਾਂਜੀ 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 ਠੀਕ ਹੈ ਠੀਕ ਹੈ ਭਾਈ।
ਅਸੈਸਰੀ, ਡੈਕੋਰੇਟਿੰਗ ਅਸੈਸਰੀ।
ਸਭ ਕੁਝ ਤੁਹਾਨੂੰ ਮਤਲਬ ਬਾਹਰ ਜਾਣ ਦੀ ਲੋੜ ਨਹੀਂ ਹੈਗੀ, ਸਭ ਕੁਝ ਇਹਨਾਂ ਨੇ ਰੱਖਿਆ, ਪੈਟ ਪੁੱਟ ਦੇ ਸਾਰਾ ਸਮਾਨ ਇਹਨਾਂ ਨੇ ਇੱਥੇ ਰੱਖਿਆ ਹੋਇਆ ਸਾਰੀ ਚੀਜ਼ਾਂ।
ਨਹੀਂ ਜੀ ਨਹੀਂ, ਪੈਟ ਡੌਗ ਕੇਜ, ਬਰਡ ਕੇਜ ਸਾਰੇ ਸਾਡੇ ਕੋਲ ਹੋਲਸੇਲ ਰੇਟ ਤੇ ਹੈਗੇ ਆ।
ਠੀਕ ਹੈ। ਉਹ ਸਭ ਤੋਂ ਵੱਡੀ ਗੱਲ ਹੈ ਭਾਈ ਦਾ ਕੰਮ ਹੋਲਸੇਲ ਦਾ। ਮੈਂ ਬਾਰ ਬਾਰ ਵੀਡੀਓ ਦੇ ਵਿੱਚ ਇਹੀ ਕਹਿ ਰਿਹਾ, ਭਾਈ ਦਾ ਕੰਮ ਹੈ ਹੋਲਸੇਲ ਦਾ। ਤੁਸੀਂ ਘਰੇ ਬੈਠੇ ਵੀ ਭਾਈ ਕੋਲ ਮੰਗਾ ਸਕਦੇ ਹੋ। ਭਾਈ ਨੇ ਸਾਰਾ ਸਮਾਨ ਰੱਖਿਆ, ਫੂਡ ਤੋਂ ਲੈ ਕੇ ਉਹਨੇ ਪੈਟ ਦਾ ਐਕਸੈਸਰੀ ਸਾਰਾ ਉਹਨਾਂ ਨੇ ਸਮਾਨ ਉਹਨਾਂ ਨੇ ਰੱਖਿਆ।
ਅਸੈਸਰੀ
ਹੋਰ ਭਾਈ ਕੁਛ?
ਹੋਰ ਭਾਜੀ ਇੱਕ ਆਹ ਚੀਜ਼ਾਂ ਬਹੁਤ ਆਉਂਦੀਆਂ, ਤੁਹਾਨੂੰ ਇਹ ਕਿਤੇ ਨਹੀਂ ਮਿਲਣੀ ਜਲਦੀ ਕਿਤੇ ਨਾ, ਜ਼ਿਆਦਾਤਰ ਇਹਦੀ ਸ਼ੋਰਟੇਜ ਹੁੰਦੀ ਆ।
ਅੱਛਾ,
ਜਿੱਦਾਂ ਆਪਾਂ ਬਰਡ ਨੂੰ ਕੋਈ ਕਿਸੇ ਦੀ ਬਾਈ ਚਾਂਸ ਕੇਜ ਆਉਂਦੇ ਆ, ਕੋਲੀ ਮਿਸ ਹੋ ਜਾਂਦੀ ਆ, ਆਹ ਬਹੁਤ ਵਧੀਆ ਚੀਜ਼ ਆਈ ਹੋਈ ਆ।
ਹਾਂਜੀ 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 ਅੱਛਾ,
ਇਹ ਹੈਂਗ ਸਾਡੇ ਕੋਲ ਸਾਰੇ ਮਾਡਲ ਹੈਗੇ ਇਹਦੇ ਵਿੱਚ।
ਆਹ ਦੇਖ ਲਓ ਭਾਈ, ਕੀ ਕਹਿੰਦੇ ਕੀ ਭਾਈ ਇਹਨੂੰ?
ਆਹ ਦੇਖੋ ਜੀ, ਇਹ ਜੀ ਜਿੱਦਾਂ ਆਪਾਂ ਕੋਲੀ ਹੀ ਕਹਿ ਦਿੰਦੇ ਆ, ਠੀਕ ਹੈ, ਇਹ ਡੀ ਕੱਪ ਕੱਪ ਕਹਿੰਦੇ ਉੱਦਾਂ ਆਪਾਂ ਇਹਨੂੰ।
ਹਾਂ, ਕੋਲੀ ਆ। ਅੱਛਾ, ਕੱਪ ਨਾਲ ਵਧੀਆ ਭਾਈ, ਜਿੰਨਾ ਮਰਜ਼ੀ ਥੱਲੇ ਮਾਰ, ਟੁੱਟਣਾ ਵੀ ਨਹੀਂ ਹੈ ਕਿ ਨਹੀਂ?
ਹਾਂ, ਇਹ ਡੀ ਕੱਪ ਹੋ ਗਿਆ, ਇਹ ਲੌਂਗ ਨਹੀਂ ਟੁੱਟਦੇ ਨਹੀਂ ਜੀ, ਇਹ ਇਹ ਅਨਬ੍ਰੇਕੇਬਲ ਆ। ਆਹ ਦੇਖੋ,
ਆਹ ਦੇਖ ਲਓ, ਲੈ ਲੈ, ਫੇਰ ਤਾਂ ਤੁਹਾਡੇ ਪੈਸੇ ਹੀ ਬਚਾਤੇ ਭਾਈ ਨੇ ਤਾਂ।
ਜਾਣਾ ਹੀ ਨਹੀਂ ਜੀ ਇਹ ਕਿਤੇ ਵੀ।
ਬਾਰ ਬਾਰ ਤੁਹਾਨੂੰ ਲਿਆਉਣ ਦੀ ਲੋੜ ਨਹੀਂ, ਇੱਕ ਰੁਪਏ ਖਰਚੋ, ਨਾਲ ਸਮਾਨ ਲੈ ਜਾਓ ਆਪਣਾ ਸਾਰਾ, ਹੈ ਕਿ ਨਹੀਂ ਭਾਈ?
ਇਹ ਬਿਲਕੁਲ ਜੀ ਬਿਲਕੁਲ
ਭਾਈ ਕੋਲ ਸਾਰੀ ਅਸੈਸਰੀ ਹੈਗੀ, ਬਾਹਰੋਂ ਕੁਛ ਲੈਣ ਦੀ ਲੋੜ ਨਹੀਂ।
ਬਿਲਕੁਲ ਭਾਜੀ,
ਭਾਈ ਨੇ ਆਪੇ ਤੁਹਾਨੂੰ ਪੂਰਾ ਗਾਈਡੈਂਸ ਦੇਣਾ ਆ, ਸਾਰੀ ਚੀਜ਼ਾਂ ਦੇਣਗੇ ਤੁਹਾਨੂੰ। ਸਾਰੀ ਚੀਜ਼ਾਂ ਭਾਈ ਕੋਲ ਪਈਆਂ ਆ, ਮੈਡੀਸਨ ਤੋਂ ਲੈ ਕੇ ਫੂਡ ਤੱਕ, ਜਿਹੜਾ ਹੋਰ ਵੀ ਤੁਹਾਡੇ ਪਿੰਜਰੇ ਪੁੰਜਰੇ ਜੋ ਵੀ ਕੋਈ ਚੀਜ਼ਾਂ ਹੈਗੀਆਂ, ਸਭ ਕੁਛ, ਬਾਹਰ ਜਾਣ ਦੀ ਲੋੜ ਨਹੀਂ ਹੈਗੀ ਭਾਈ।
ਸਭ ਕੁਝ ਹੈਗਾ ਜੀ, ਸਭ ਕੁਝ ਹੈਗਾ। ਪੈਰਟ ਦੇ ਵਿੱਚ ਸਾਡੇ ਕੋਲ ਆ ਵੀ ਪੈਰਟ ਹੈਗੇ ਆ, ਲਬਰ ਦੇ ਵਿੱਚ ਵੀ ਆਉਂਦੇ ਸਾਡੇ ਕੋਲ।
ਲੋ, ਜੇ ਕਿਸੇ ਨੇ ਪੈਰਟ ਲੈਣੇ ਆ, ਆਹ ਦੇਖੋ ਲੋ ਉੜਦੇ ਪਏ ਆ ਸਾਰੇ, ਚੈੱਕ ਕਰ ਲਓ, ਰੰਗ ਬਰੰਗੇ ਪੈਰਟ ਆ, ਨਾਲ ਛੋਟੇ ਭਾਈ ਇੰਨੇ ਰਹਿਣੇ ਚਾਹੀਦੇ।
ਹਾਂਜੀ, ਇਹ ਲਬਰ ਦੀ ਮਿਊਟੇਸ਼ਨ ਕਹਿੰਦੇ ਇਹਨੂੰ ਆਪਾਂ। ਇਹ 'ਚ ਆਪਣੇ ਕੋਲ ਹਰ ਤਰੀਕੇ ਦੀ ਮਿਊਟੇਸ਼ਨ ਹੈਗੀ ਵਿੱਚ ਇਹਦੇ
ਆਹ ਦੇਖ ਲਓ, ਛੋਟੇ ਆ ਸਾਰੇ, ਤੁਹਾਡੇ ਘਰ ਵਾਸਤੇ ਬਹੁਤ ਵਧੀਆ ਚੀਜ਼ ਆ, ਡੈਕੋਰੇਸ਼ਨ ਵਾਸਤੇ, ਹੈ ਕਿ ਨਹੀਂ ਭਾਈ?
ਜੀ। ਇਹਦੇ ਵਿੱਚ ਆ ਕੜਕਨਾਥ ਹੈਗੇ ਸਾਡੇ ਕੋਲ। ਬ- ਹਾਂਜੀ, ਕੜਕਨਾਥ ਮੁਰਗੇ ਹੁੰਦੇ ਨਾ ਜਿਹੜੇ ਆਪਾਂ ਨੂੰ ਕੀ ਕਹਿੰਦੇ, ਹਾਂ ਕੜਕਨਾਥ ਹੈਗੇ ਆ।
ਕੜਕਨਾਥ, ਲੋ ਜੀ, ਉਹ ਇਹ ਤਾਂ ਫੇਮਸ ਆ ਪੰਜਾਬ ਦਾ ਕੜਕਨਾਥ ਭਾਈ। ਆ ਲੋ ਜੀ, ਬਾਹਰ ਜਾਣ ਦੀ ਲੋੜ ਨਹੀਂ, ਕੜਕਨਾਥ ਵੀ ਇੱਥੇ ਮਿਲਣਗੇ, ਉਹ ਵਾਈਟ ਬਟੇਰ ਵੀ ਮਿਲ ਜਾਣਗੇ।
ਵਾਈਟ ਬਟੇਰ ਵੀ ਮਿਲ ਜਾਏਗਾ ਤੁਹਾਨੂੰ।
ਹੋਰ ਭਾਜੀ?
ਹੋਰ ਸਾਡੇ ਕੋਲ ਫੈਂਸੀ ਆਈਟਮ ਵੀ ਬਹੁਤ ਹੁੰਦੀ ਹੈ, ਟਰਕੀ ਬਰਡ ਚਾਹੀਦਾ ਉਹ ਵੀ ਮਿਲ ਜਾਏਗਾ ਤੁਹਾਨੂੰ ਨਾਲ।
ਅੱਛਾ, ਟਰਕੀ ਬਰਡ ਵੀ ਮਿਲ ਜਾਏਗਾ, ਫੈਂਸੀ ਹੋਰ ਵੀ ਆਈਟਮਾਂ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ।
ਹਾਂ
ਤੁਹਾਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ, ਸਾਰਾ ਸਮਾਨ ਮਿਲੇਗਾ।
ਜੀ,
ਆ ਭਾਈ ਪਿੰਜਰੇ ਵੀ ਉੱਪਰ ਪਏ ਆਪਣੇ ਕੋਲ, ਹਨਾ?
ਹਾਂਜੀ ਹਾਂਜੀ।
ਇੱਕ ਪਿੰਜਰੇ ਵੀ ਮੈਂ ਕਿਹਾ ਇਹ ਮਿਲ ਜਾਣ।
ਇਹ ਬਰਡ ਕੇਜ ਹੈ ਭਾਜੀ, ਹੋਲਸੇਲਿੰਗ ਤੁਹਾਨੂੰ ਦੱਸਿਆ ਜੀ, ਡੌਗ ਕੇਜ ਸਾਡੇ ਕੋਲ ਲੈ ਲਓ, ਬਰਡ ਕੇਜ, ਸਾਰੇ ਕੁਝ ਹੋਲਸੇਲ ਰੇਟ ਤੇ ਹੀ ਹੈ ਸਾਡੇ ਕੋਲ।
ਭਾਈ ਦਾ ਹੋਲਸੇਲਰ ਦਾ ਕੰਮ ਆ, ਬਾਰ-ਬਾਰ ਇਹੀ ਕਹਿੰਦਾ ਪਿਆ, ਹੋਲਸੇਲ ਦਾ ਕੰਮ ਆ। ਇੱਕ ਵਾਰ ਭਾਈ ਆਪਣੀ ਨਾ ਉਹ ਐਡਰੈਸ ਦੱਸ ਦਿਓ, ਜਿਹੜੇ ਆਪਣੇ ਤੇ ਆਉਣਗੇ ਤੁਹਾਨੂੰ ਕੰਟੈਕਟ ਕਰਨਗੇ, ਇੱਕ ਵਾਰੀ ਦੱਸ ਦਿਓ ਸਾਰਾ।
ਪਠਾਨਕੋਟ ਬਾਈਪਾਸ ਚੌਂਕ ਜੀ, ਆਪੋਜ਼ਿਟ ਕਪੂਰ ਹਸਪੀਟਲ ਸਾਡਾ ਹੈਗਾ ਆ। ਠੀਕ ਹੈ ਜੀ।
ਹਾਂਜੀ ਹਾਂਜੀ
ਸਾਡਾ ਮੋਬਾਈਲ ਨੰਬਰ ਹੈਗਾ double eight seven two five three five three two one।
ਠੀਕ।
Second number ਸਾਡਾ ਹੈਗਾ ਜੀ seven triple eight nine four eight three six one।
ਤੇ ਭਾਈ ਸਾਡੀ ਵੀਡੀਓ ਦੇਖ ਕੇ ਜੇ ਕੋਈ ਆ ਗਿਆ, ਕੀ ਕਹੋਗੇ?
ਸਪੈਸ਼ਲ ਡਿਸਕਾਊਂਟ ਹੈ ਜੀ, ਨਾਲ ਉਹਨਾਂ ਨੂੰ ਕੋਈ ਗਿਫਟ ਵੀ ਦੇਵਾਂਗੇ।
ਆ ਦੇਖ ਲਓ, ਆ ਲੈ ਵੀ ਲੈ, ਗਿਫਟ ਵੀ ਨਾਲ ਮਿਲੂਗਾ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਭਾਈ, ਭਰਾ ਨਾਲ ਸਪੋਰਟ। ਤੇ ਇੱਕ ਵਾਰੀ ਵੀ ਜੇ ਤੇ ਲੈਣ ਸਮਾਨ ਆਣਾ, ਕਿੱਥੇ ਆਣਾ ਪੈਣਾ, ਇਹ ਵੀ ਦੱਸ ਦਿਓ।
ਇਹ ਤੁਹਾਨੂੰ ਜੀ ਪਠਾਨਕੋਟ ਬਾਈਪਾਸ ਚੌਂਕ, ਆਪੋਜ਼ਿਟ ਕਪੂਰ ਹਸਪੀਟਲ ਹੈਗਾ ਆ
ਇੱਕ ਕਪੂਰ ਹਸਪੀਟਲ ਦੇ ਸਾਹਮਣੇ ਹੀ ਆ, ਉਹਦੇ ਸਾਹਮਣੇ ਦੁਕਾਨ ਆ ਭਾਈ ਦੀ, ਹੋਲਸੇਲਰ ਦਾ ਕੰਮ ਹੈ, ਐਗਜ਼ੋਟਿਕ PetShop ਦੇ ਨਾਮ ਤੇ ਭਾਈ ਦੀ ਸ਼ੋਪ ਆ।
ਜੀ। ਐਗਜ਼ੋਟਿਕ ਪੈਟ ਫਾਰਮ ਸਾਡੀ ਫਰਮ ਦਾ ਨੇਮ ਹੈਗਾ ਆ ਜੀ।
ਹਾਂਜੀ ਹਾਂਜੀ ਭਾਈ।
ਜੇ ਕਿਸੇ ਨੇ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹੋਰ ਭਾਈ ਕੁਝ ਕਹਿਣਾ ਚਾਹੋਗੇ?
ਜੇ ਕੋਈ ਸਾਨੂੰ ਸਪੈਸ਼ਲ ਕੰਟੈਕਟ ਵੀ ਕਰਨਾ ਚਾਹੁੰਦਾ, ਨਹੀਂ ਲੱਭਦਾ, ਸਾਡੀ ਨੈਟ ਦੇ ਉੱਤੇ ਸਾਡਾ ਨੰਬਰ ਵੀ ਪਿਆ ਹੋਇਆ, ਤੁਸੀਂ ਨੰਬਰ ਪਾ ਕੇ ਚੈੱਕ ਕਰ ਸਕਦੇ ਹੋ, ਲੋਕੇਸ਼ਨ ਆ ਜਾਣੀ ਆ।
ਅੱਛਾ ਜੀ।
ਨਹੀਂ ਤਾਂ ਸਾਡੀ ਫਰਮ ਦਾ ਨਾਮ ਪਾ ਲਓ ਤੇ ਉੱਤੇ ਵੀ ਆ ਜਾਂਦੀ ਸਾਡੀ।
ਕੋਈ ਇੰਸਟਾਗ੍ਰਾਮ ਆਈਡੀ ਉਹ ਵੀ ਦੱਸ ਦਿਓ।
ਜੀ ਜੀ ਹੈਗੀ ਹੈ, ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਐਗਜ਼ੋਟਿਕ ਪੈਟ ਫਾਰਮ, ਸੇਮ ਜੋ ਕੰਪਨੀ ਦਾ ਨਾਮ ਹੈ ਉਹੀ ਸਾਡੀ ਇਸ ਦਾ ਨਾਮ ਹੈਗਾ।
ਭਾਈ ਦਾ ਬਾਰ ਬਾਰ ਮੈਂ ਕਹਿ ਰਿਹਾ, ਭਾਈ ਦਾ ਹੋਲਸੇਲਰ ਦਾ ਕੰਮ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਵੀ ਭਾਈ ਸਬਸਕ੍ਰਾਈਬ ਕਰਾ ਦਿਓ, ਇੱਕ ਕਹਿ ਦਿਓ।
ਬਿਲਕੁਲ ਜੀ, ਬਿਲਕੁਲ। ਇਹਨਾਂ ਦਾ ਚੈਨਲ ਬਹੁਤ ਵਧੀਆ ਹੈਗਾ ਜੀ, ਤੁਸੀਂ ਇਹਨਾਂ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਵੀ ਨਵੀਂ ਤੁਹਾਨੂੰ ਅਪਡੇਟ ਮਿਲਦੀ ਰਹੇ।
ਠੀਕ ਹੈ ਭਾਈ, ਬਹੁਤ ਧੰਨਵਾਦ ਹੈ ਭਾਈ।